ਜਦੋਂ ਪ੍ਰਭੂ ਪ੍ਰਮਾਤਮਾ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ ਨਾ, ਉਹ ਗਰੀਬਾਂ ਨੂੰ ਰਾਜ ਭਾਗ ਦੇ ਦਿੰਦਾ ਹੈ। ਤੇ ਜਦੋਂ ਰਾਜਿਆਂ ਦੇ ਉੱਪਰ ਨਜ਼ਰ ਨਾ ਹੋਵੇ ਨਾ, ਫਿਰ ਉਹਨਾਂ ਨੂੰ ਭੀਖ ਮੰਗਣ ਲੱਗ ਜਾਂਦੇ। ਉਹ ਜਿਹੜੇ ਲੋਕ ਨੇ ਭੀਖ ਮੰਗਦੇ ਨੇ। ਮਹਾਰਾਜ ਨੇ ਇਸ ਤਰ੍ਹਾਂ ਦੇ ਬਚਨ ਬਾਣੀ 'ਚ ਕੀਤੇ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿੰਦੇ, ਹਰ ਕੀ ਗਤ ਨੇ ਕੂੜ ਜਾਣੈ, ਜੋਗੀ ਜਤੀ ਤਪੀ ਪਤ ਹਾਰੇ, ਅਰਬੋ ਲੋਕ ਸਿਆਣੇ। ਛਿਨ ਮੈਂ ਰਾਉ ਰੰਕ ਕੋ ਕਰੀ, ਰਾਉ ਰੰਕ ਕਰ ਡਾਰੇ, ਰੀਤੇ ਭਰੇ ਪਰੇ ਸਿਖਨਾਵੇ, ਜੇ ਤਾਕੋ ਬਿਵਹਾਰੇ। ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ, ਨਾਨਾ ਰੂਪ ਧਰੇ ਹੋ ਰਹੀ, ਸਭ ਤੇਰੇ ਹੈ। ਮਹਾਰਾਜ ਕਹਿੰਦੇ ਇੱਕ ਛਿਨ ਵਿੱਚ ਉਹ ਭਰਿਆ ਨੂੰ ਊਣੇ ਕਰ ਦਿੰਦਾ ਹੈ, ਊਣਿਆਂ ਨੂੰ ਭਰ ਦਿੰਦਾ ਹੈ। ਉਹਦੀ ਗਤ ਨੂੰ ਜੋਗੀ ਜਤੀ ਤਪੀ ਆਦਿ ਲੋਕ ਨਹੀਂ ਸਮਝ ਸਕੇ। ਉਹਨੇ ਮਾਇਆ ਹੀ ਇਸ ਤਰ੍ਹਾਂ ਦੀ ਸੰਸਾਰ ਵਿੱਚ ਖਿਲਾਰੀ ਹੋਈ ਹੈ ਕਿ ਆਪ ਹੀ ਇਹਨੂੰ ਖਿਲਾਰ ਕੇ ਆਪ ਹੀ ਤੋਂ ਵੱਖਰਾ ਹੋਇਆ ਬੈਠਾ। ਤੇ ਜਦੋਂ ਕਿਸੇ ਗਰੀਬ ਤੋਂ ਉਹਦੀ ਬਖਸ਼ਿਸ਼ ਹੁੰਦੀ ਹੈ, ਉਹਨੂੰ ਬੜਾ ਅਮੀਰ ਬਣਾ ਦਿੰਦਾ, ਰਾਜੇ ਮਹਾਰਾਜੇ ਬਣਾ ਦਿੰਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜਦੋਂ ਉਹਦੀ ਬਖਸ਼ਿਸ਼ ਨਾ ਹੋਵੇ, ਮਿਹਰ ਦੀ ਨਜ਼ਰ ਨਾ ਹੋਵੇ ਨਾ, ਫਿਰ ਉਹ ਰਾਜੇ ਵੀ ਕਈ ਵਾਰ ਗਰੀਬ ਹੋ ਜਾਂਦਾ। ਨਜ਼ਰ ਪੱਠੀ ਜੈ ਕਰੇ ਸੁਲਤਾਨਾ ਕਾ ਕਰਾਂਦਾ, ਦਰ ਮੰਗਣ ਭਿੱਖ ਨਾ ਪਾਏ। ਮੰਗੀ ਹੋਈ ਭਿੱਖਿਆ ਵੀ ਨਹੀਂ ਮਿਲਦੀ। ਜਿਹਨੂੰ ਭਗਤ ਕਬੀਰ ਕਹਿੰਦੇ, ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਾਥੋ ਜਾਏ ਸੋ ਰੋਵਤ ਆਵੇ, ਰੋਵਤ ਜਾਏ ਸੋ ਹਸੇ, ਬਸਤੋ ਹੋਏ ਹੋਏ ਸੋ ਉਜਰ, ਉਜਰ ਹੋਏ ਸੋ ਵਸੇ। ਮਹਾਰਾਜ ਕਹਿੰਦੇ ਤੇਰੀ ਗਤ ਕੋਈ ਨਹੀਂ ਜਾਣਦਾ। ਹੱਸਦਾ ਜਾਂਦਾ ਹੈ ਵਿਚਾਰਾ, ਰੋਂਦਾ ਹੁੰਦਾ ਹੈ, ਰੋਂਦਾ ਜਾਂਦਾ ਹੱਸਦਾ ਹੁੰਦਾ ਹੈ। ਜਿਹੜੇ ਵੱਸਦੇ ਹੁੰਦੇ ਨੇ ਉਹਨਾਂ ਨੂੰ ਇੱਕ ਛਿਨ ਵਿੱਚ ਉਜਾੜ ਦਿੰਦਾ ਹੈ। ਜਿਹੜੇ ਉਜੜੇ ਹੁੰਦੇ ਨੇ ਇੱਕ ਛਿਨ ਵਿੱਚ ਉਹਨਾਂ ਤੇ ਮਿਹਰ ਦੀ ਨਜ਼ਰ ਕਰਕੇ ਉਹਨਾਂ ਨੂੰ ਤੂੰ ਵਸਾ ਦਿੰਦਾ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਕਤਾ। ਕਹਿੰਦੇ ਤੂੰ ਰਾਜੇ ਨੂੰ ਭਿਖਾਰੀ ਬਣਾ ਦਿੰਦਾ ਹੈ, ਭਿਖਾਰੀ ਨੂੰ ਰਾਜਾ ਕਰ ਦਿੰਦਾ। ਮੂਰਖ ਬੰਦੇ ਤੇ ਜਦੋਂ ਤੇਰੀ ਕਿਰਪਾ ਹੋ ਜਾਏ, ਉਹ ਗਿਆਨਵਾਨ ਹੋ ਜਾਂਦਾ ਹੈ। ਤੇ ਗਿਆਨਵਾਨ ਤੇ ਜੇ ਤੇਰੀ ਮਿਹਰ ਦੀ ਨਜ਼ਰ ਨਾ ਹੋਵੇ, ਉਹ ਮੂਰਖ ਬਣ ਜਾਂਦਾ ਹੈ, ਅਨਪੜ੍ਹ ਬਣ ਜਾਂਦਾ ਹੈ। ਇਹ ਤੇਰੀਆਂ ਬਖਸ਼ਿਸ਼ਾਂ, ਤੇਰੀਆਂ ਰਹਿਮਤਾਂ ਨੇ, ਜਿਵੇਂ ਤੈਨੂੰ ਭਾਉਂਦਾ ਹੈ ਇਹ ਵਾਹਿਗੁਰੂ, ਤੂੰ ਉਸੇ ਤਰ੍ਹਾਂ ਕਰ ਕਰ ਵੇਖਦਾ। ਤੇਰੀ ਮਾਇਆ ਆਪ ਹੀ ਤੈਂ ਖਿਲਾਰਿਆ ਹੋਇਆ ਹੈ, ਆਪ ਹੀ ਪਾ ਪੈਦਾ ਕੀਤੀ ਹੋਈ ਹੈ, ਆਪ ਹੀ ਤੂੰ ਸਾਰੇ ਦੇ ਰੰਗਾਂ ਨੂੰ ਵੇਖਦਾ ਹੈ, ਆਪ ਹੀ ਤੂੰ ਇਹਨਾਂ ਤੋਂ ਵੱਖਰਾ ਹੋਇਆ ਬੈਠਾ। ਜਿਵੇਂ ਜਿਵੇਂ ਤੇਰੀ ਕਿਸੇ ਤੇ ਬਖਸ਼ਿਸ਼ ਹੁੰਦੀ ਜਾਂਦੀ ਹੈ, ਉਹਦਾ ਜੀਵਨ ਬਦਲਦਾ ਜਾਂਦਾ ਹੈ। ਜਿਵੇਂ ਜਿਵੇਂ ਤੇਰੀ ਬਖਸ਼ਿਸ਼ ਦਾ ਪਾਤਰ ਕੋਈ ਨਹੀਂ ਬਣਦਾ, ਉਹਦੇ ਕੋਲ ਜੋ ਕੁਝ ਹੁੰਦਾ ਹੈ ਉਹਨੂੰ ਵੀ ਉਹ ਗਵਾਈ ਜਾਂਦਾ ਹੈ ਵਿਚਾਰਾ। ਇੱਕ ਦਿਨ ਕੰਗਾਲ ਹੋ ਜਾਂਦਾ ਹੈ ਤੇ ਜਦੋਂ ਤੇਰੀ ਬਖਸ਼ਿਸ਼ ਹੁੰਦੀ ਹੈ, ਕੰਗਾਲ ਫਿਰ ਅਮੀਰ ਬਣ ਜਾਂਦਾ ਹੈ। ਤੇਰੀ ਰਹਿਮਤ, ਤੇਰੀ ਬਖਸ਼ਿਸ਼ ਹੋਵੇ ਜਦੋਂ, ਇਹ ਕਰਮ ਤਾਂ ਹੁੰਦੇ ਨੇ।